ਭੈਰਉ ਮਹਲਾ ਪੰਜਵਾਂ ਅਸ਼ਟਪਦੀਆ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਿਸ ਨਾਮ ਰਿੱਧੇ ਸੋਈ ਵੱਡ ਰਾਜਾ, ਜਿਸ ਨਾਮ ਰਿੱਧੇ ਤਿਸ ਪੂਰੇ ਕਾਜਾ। ਜਿਸ ਨਾਮ ਰਿੱਧੇ ਤਿਨ ਕੋਟਿ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਸਲਾਹੀ ਜਿਸ ਹਰਿ ਧਨ ਰਾਸ, ਸੋ ਵਡਭਾਗੀ ਜਿਸ ਗੁਰ ਮਸਤਕ ਹਾਥ। ਰਹਾਉ। ਜਿਸ ਨਾਮ ਰਿੱਧੇ ਤਿਸ ਕੋਟਿ ਕਈ ਸੈਨਾ, ਜਿਸ ਨਾਮ ਰਿੱਧੇ ਤਿਸ ਸਹਿਜ ਸੁਖੈਨਾ। ਜਿਸ ਨਾਮ ਰਿੱਧੇ ਸੋ ਸੀਤਲ ਹੁਆ, ਨਾਮ ਬਿਨਾ ਧ੍ਰਿਗ ਜੀਵਨ ਮੂਆ। ਜਿਸ ਨਾਮ ਰਿੱਧੇ ਸੋ ਜੀਵਨ ਮੁਕਤਾ, ਜਿਸ ਨਾਮ ਰਿੱਧੇ ਤਿਸ ਸਭ ਹੀ ਜੁਗਤਾ। ਜਿਸ ਨਾਮ ਰਿੱਧੇ ਤਿਨ ਕਉ ਨਿਧਿ ਪਾਈ, ਨਾਮ ਬਿਨਾ ਭਰਮ ਆਵੇ ਜਾਈ। ਜਿਸ ਨਾਮ ਰਿੱਧੇ ਸੋ ਬੇਪਰਵਾਹਾ, ਜਿਸ ਨਾਮ ਰਿੱਧੇ ਤਿਸ ਸਦ ਹੀ ਲਾਹਾ। ਜਿਸ ਨਾਮ ਰਿੱਧੇ ਤਿਸ ਵਡ ਪਰਵਾਰਾ, ਨਾਮ ਬਿਨਾ ਮਨਮੁਖ ਗਵਾਰਾ। ਜਿਸ ਨਾਮ ਰਿੱਧੇ ਤਿਸ ਨਿਹਚਲ ਆਸਨ, ਜਿਸ ਨਾਮ ਰਿੱਧੇ ਤਿਸ ਤਖਤ ਨਿਵਾਸਨ। ਜਿਸ ਨਾਮ ਰਿੱਧੇ ਸੋ ਸਾਚਾ ਸਾਹੋ, ਨਾਮਹੀਣ ਨਾਹੀ ਪਤ ਵਿਸਾਹੋ। ਜਿਸ ਨਾਮ ਰਿੱਧੇ ਸੋ ਸਭ ਮਹਿ ਜਾਤਾ, ਜਿਸ ਨਾਮ ਰਿੱਧੇ ਸੋ ਪੁਰਖ ਬਿਧਾਤਾ। ਜਿਸ ਨਾਮ ਰਿੱਧੇ ਸੋ ਸਭ ਤੇ ਉੱਚਾ, ਨਾਮ ਬਿਨਾ ਭਰਮ ਜੋਨੀ ਮੂਚਾ। ਜਿਸ ਨਾਮ ਰਿੱਧੇ ਤਿਸ ਪ੍ਰਗਟ ਪਹਾਰਾ, ਜਿਸ ਨਾਮ ਰਿੱਧੇ ਤਿਸ ਮਿਟਿਆ ਅੰਧਾਰਾ। ਜਿਸ ਨਾਮ ਰਿੱਧੇ ਸੋ ਪੁਰਖ ਪਰਵਾਣ, ਜਿਸ ਨਾਮ ਬਿਨਾ ਨਾਮ ਬਿਨਾ ਫਿਰ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮਹਿ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ, ਕਹੋ ਨਾਨਕ ਤਤੇ ਤਤ ਮਿਲਾਇਆ। ਭੈਰਉ ਮਹਲਾ ਪੰਜਵਾਂ। ਕੋਟਿ ਬਿਸ਼ਨ ਕੀਨੇ ਅਵਤਾਰ, ਕੋਟਿ ਬ੍ਰਹਮੰਡ ਜਾ ਕੇ ਧਰਮਸਾਲ। ਕੋਟਿ ਮਹੇਸ਼ ਉਪਾਏ ਸਮਾਏ, ਕੋਟਿ ਬ੍ਰਹਮੇ ਜਗ ਸਾਜਣ ਲਾਏ। ਐਸੋ ਧਣੀ ਗੋਬਿੰਦ ਹਮਾਰਾ, ਵਰਨ ਨ ਸਾਕੋ ਗੁਣ ਵਿਸਥਾਰਾ। ਰਹਾਉ। ਕੋਟਿ ਮਾਇਆ ਜਾ ਕੇ ਸੇਵਕਾਏ, ਕੋਟਿ ਜੀਅ ਜਾ ਕੀ ਸਹਿ ਜਾਏ। ਕੋਟਿ ਉਪਾਰਜਨਾ ਤੇਰੇ ਅੰਗ, ਕੋਟਿ ਭਗਤ ਬਸਤ ਹਰਿ ਸੰਗ। ਕੋਟਿ ਛਤਰਪਤ ਕਰਤ ਨਮਸਕਾਰ, ਕੋਟਿ ਇੰਦਰ ਢਾਹੇ ਹੈ ਦੁਆਰ। ਕੋਟਿ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹਿ, ਕੋਟਿ ਨਾਮ ਜਾ ਕੀ ਕੀਮਤ ਨਾਹਿ। ਕੋਟਿ ਪੁਰੀਅਤ ਹੈ ਜਾ ਕੇ ਨਾਥ, ਕੋਟਿ ਅਖਾੜੇ ਚਲਤ ਬਿਸਮਾਦ। ਕੋਟਿ ਸਕਤ ਸਿਵ ਆਗਿਆਕਾਰ, ਕੋਟਿ ਜੀਅ ਦੇਵੇ ਆਧਾਰ। ਕੋਟਿ ਤੀਰਥ ਜਾ ਕੇ ਚਰਨ ਮਝਾਰ, ਕੋਟਿ ਪਵਿੱਤਰ ਜਪਤ ਨਾਮ ਚਾਰ। ਕੋਟਿ ਪੁਜਾਰੀ ਕਰਤੇ ਪੂਜਾ, ਕੋਟਿ ਵਿਸਥਾਰਨ ਅਵਰ ਨ ਦੂਜਾ। ਕੋਟਿ ਮਹਿਮਾ ਜਾ ਕੀ ਨਿਰਮਲ ਹੰਸ, ਕੋਟਿ ਉਸਤਤ ਜਾ ਕੀ ਕਰਤ ਬ੍ਰਹਮੰਸ। ਕੋਟਿ ਪਰਲੋ ਓਪਤ ਨਿਮਖ ਮਾਹੇ, ਕੋਟਿ ਗੁਣਾ ਤੇਰੇ ਗਣੇ ਨ ਜਾਹੇ। ਕੋਟਿ ਗਿਆਨੀ ਕਥੇ ਗਿਆਨ, ਕੋਟਿ ਧਿਆਨੀ ਧਰਤ ਧਿਆਨ। ਕੋਟਿ ਤਪੀਸਰ ਤਪ ਹੀ ਕਰਤੇ, ਕੋਟਿ ਮੁਨੀਸਰ ਮੋਨ ਮਹਿ ਰਹਤੇ। ਅਵਿਗਤ ਨਾਥ ਅਗੋਚਰ ਸੁਆਮੀ, ਪੂਰ ਰਿਹਾ ਘਟ ਅੰਤਰਜਾਮੀ। ਜਤ ਕਤ ਦੇਖੋ ਤੇਰਾ ਵਾਸਾ, ਨਾਨਕ ਕਉ ਗੁਰ ਕੀਓ ਪ੍ਰਗਾਸਾ। ਭੈਰਉ ਮਹਲਾ ਪੰਜਵਾਂ। ਸਤਿਗੁਰ ਕੋ ਮੋਕੋ ਸਤਿਗੁਰ ਮੋਕੋ ਕੀਨੋ ਦਾਨ, ਅਮੋਲ ਰਤਨ ਹਰਿ ਦੀਨੋ ਨਾਮ। ਸਹਿਜ ਬਿਨੋਦ ਚੋਜ ਅਨੰਤਾ, ਨਾਨਕ ਕਉ ਪ੍ਰਭ ਮਿਲਿਓ ਅਚਿੰਤਾ। ਕਹੋ ਨਾਨਕ ਕੀਰਤ ਹਰਿ ਸਾਚੀ, ਬਹੁਰ ਬਹੁਰ ਤਿਸ ਅੰਗ ਮਨ ਰਾਚੀ। ਰਹਾਉ। ਅਚਿੰਤ ਹਮਾਰੇ ਭੋਜਨ ਭਾਉ, ਅਚਿੰਤ ਹਮਾਰੇ ਲੀਚੇ ਨਾਉ। ਅਚਿੰਤ ਹਮਾਰੇ ਸ਼ਬਦ ਉਧਾਰ, ਅਚਿੰਤ ਹਮਾਰੇ ਭਰੇ ਭੰਡਾਰ। ਅਚਿੰਤ ਹਮਾਰੇ ਕਾਰਜ ਪੂਰੇ, ਅਚਿੰਤ ਹਮਾਰੇ ਲੱਥੇ ਵਿਸੂਰੇ। ਅਚਿੰਤ ਹਮਾਰੇ ਬੈਰੀ ਮੀਤਾ, ਅਚਿੰਤੋ ਹੀ ਇਹੋ ਮਨ ਵਸ ਕੀਤਾ। ਅਚਿੰਤ ਪ੍ਰਭੂ ਹਮ ਕੀਆ ਦਿਲਾਸਾ, ਅਚਿੰਤ ਹਮਾਰੀ ਪੂਰਨ ਆਸਾ। ਅਚਿੰਤ ਹਮ ਕੋ ਸਗਲ ਸਿਧਾਂਤ, ਅਚਿੰਤ ਹਮ ਕੋ ਗੁਰ ਦੀਨੋ ਮੰਤ। ਅਚਿੰਤ ਹਮਾਰੇ ਬਿਨਸੇ ਬੈਰ, ਅਚਿੰਤ ਹਮਾਰੇ ਮਿਟੇ ਅੰਧੇਰ। ਅਚਿੰਤੋ ਹੀ ਮਨ ਕੀਰਤਨ ਮੀਠਾ, ਅਚਿੰਤੋ ਹੀ ਪ੍ਰਭ ਘਟ ਘਟ ਡੀਠਾ। ਅਚਿੰਤ ਮਿਟਿਓ ਹੈ ਸਗਲੋ ਭਰਮਾ, ਅਚਿੰਤ ਵਸਿਓ ਮਨ ਸੁਖ ਬਿਸਰਾਮਾ। ਅਚਿੰਤ ਹਮਾਰੇ ਅਨਹਦ ਵਾਜੇ, ਅਚਿੰਤ ਹਮਾਰੇ ਗੋਬਿੰਦ ਗਾਜੇ। ਅਚਿੰਤ ਹਮਾਰੇ ਮਨ ਪਤਿਆਨਾ, ਨਿਹਚਲ ਧਨੀਏ ਚਿੰਤ ਪਛਾਨਾ। ਅਚਿੰਤੋ ਉਪਜਿਓ ਸਗਲ ਬਿਬੇਕਾ, ਅਚਿੰਤ ਚਰੀ ਹਾਥ ਹਰਿ ਹਰਿ ਟੇਕਾ। ਅਚਿੰਤ ਪ੍ਰਭੂ ਤੁਰ ਲਿਖਿਆ ਲੇਖ, ਅਚਿੰਤ ਮਿਲਿਓ ਪ੍ਰਭ ਠਾਕੁਰ ਏਕ। ਚਿੰਤਾ ਅਚਿੰਤਾ ਸਗਲੀ ਗਈ ਪ੍ਰਭ ਨਾਨਕ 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 ਮਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।